ਤਰਨਤਾਰਨ ਜ਼ਿਲ੍ਹੇ ਦੇ ਪਿੰਡ ਭੁੱਲਰ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ ਤੇ ਗੱਲ ਨੀਲੀ ਰਾਵੀ ਦੀ ਕਰਾਂਗੇ। ਜੀ ਹਾਂ ਦੋਸਤੋ, ਪੰਜਾਬ ਦੇ ਵਿੱਚ ਅੱਜ ਤੋਂ ਕੁਝ ਸਮਾਂ ਪਹਿਲਾਂ ਜਿਹੜੇ ਮਰਜ਼ੀ ਘਰ ਦੇ ਵਿੱਚ ਤੁਸੀਂ ਵੜ ਜਾਂਦੇ ਸੀ ਤਾਂ ਘਰ ਦੇ ਵਿੱਚ ਜਿਹੜੇ ਆ ਉਹਨਾਂ ਨੇ ਮੱਝਾਂ ਰੱਖੀਆਂ ਹੁੰਦੀਆਂ ਸੀ। ਹਰ ਘਰ ਦੇ ਵਿੱਚ ਲਵੇਰਾ ਹੁੰਦਾ ਸੀ, ਹਰ ਘਰ ਦੇ ਵਿੱਚ ਦੁੱਧ ਹੁੰਦਾ ਸੀ। ਤਾਂ ਕਿਉਂ ਇਹ ਰੁਝਾਨ ਘਟਿਆ? ਤੇ ਉਸ ਨੀਲੀ ਰਾਵੀ ਦੀ ਅੱਜ ਗੱਲ ਕਰਨੀ ਹੈ ਕਿ ਜਿੰਨੇ ਮਾਝੇ ਤੋਂ ਜਾ ਕੇ ਮਾਲਵੇ ਦੇ ਵਿੱਚ, ਹੋਰਨਾਂ ਥਾਵਾਂ ਤੇ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਕੰਪੀਟੀਸ਼ਨ ਜਿੱਤੇ, ਟਰੈਕਟਰ ਵੀ ਜਿੱਤੇ ਅਤੇ ਕੈਸ਼ ਪ੍ਰਾਈਜ਼ ਵੀ ਜਿੱਤੇ। ਅਤੇ ਨੌਜਵਾਨ ਵੀਰ ਨਾਲ ਵੀ ਗੱਲ ਕਰਾਉਂਦੇ ਆ, ਕਿਉਂਕਿ ਬਹੁਤ ਘੱਟ ਰੁਝਾਨ ਜਿਹੜਾ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਨੌਜਵਾਨਾਂ ਦੇ ਵਿੱਚ, ਪੰਜਾਬ ਦੇ ਲੋਕਾਂ ਦੇ ਵਿੱਚ ਪਸ਼ੂਆਂ ਨੂੰ ਲੈ ਕੇ ਰਹਿ ਗਿਆ। ਤੇ ਹਰ ਘਰ ਦੇ ਵਿੱਚ ਜਿੱਥੇ ਪੰਜ ਪੰਜ, ਚਾਰ ਚਾਰ ਮੱਝਾਂ ਬੱਧੀਆਂ ਹੁੰਦੀਆਂ ਸੀ, ਤਾਂ ਅੱਜ ਕਿਸੇ ਵੀ ਘਰ ਦੇ ਵਿੱਚ, ਪੰਜਾਬ ਦੇ ਬਹੁਤ ਸਾਰੇ ਘਰਾਂ ਦੇ ਵਿੱਚ ਹੁਣ ਜਾਈਏ ਤਾਂ ਸਾਰੇ ਹੀ ਮੁੱਲ ਡੇਅਰੀਆਂ ਤੋਂ ਦੁੱਧ ਹੀ ਲਿਆਉਂਦੇ ਹਨ। ਤਾਂ ਇਹ ਸ਼ੌਂਕ ਕਿਉਂ ਘਟਿਆ, ਇਸ ਤੇ ਵੀ ਗੱਲ ਕਰਾਂਗੇ ਤੇ ਨੀਲੀ ਰਾਵੀ ਨੇ ਜਿੰਨੇ ਪ੍ਰਾਈਜ਼ ਜਿੱਤੇ ਆ, ਉਸ ਤੇ ਵੀ ਆਪਾਂ ਗੱਲਬਾਤ ਕਰਾਂਗੇ। ਮੇਰੇ ਨਾਲ ਵੀਰ ਮੌਜੂਦ।
ਪਰ ਕੁਛ ਲਾ ਲਓ ਨਾ ਜਾਣਕਾਰੀ ਹੋਣ ਕਰਕੇ ਆਪਣੇ ਬਜ਼ੁਰਗਾਂ ਤੋਂ ਮਤਲਬ ਕਿ ਇਹ ਬਰੀਡ ਤੇ ਕੰਮ ਨਹੀਂ ਕੀਤਾ ਗਿਆ।
ਜੀ, ਜੀ।
ਠੀਕ ਹੈ ਜੀ। ਜਿਵੇਂ ਹੁਣ ਹਰਿਆਣਾ ਬਹੁਤ ਅੱਗੇ ਲੰਘ ਗਿਆ ਮੋਹਰਾ ਤੇ ਕੰਮ ਕਰਕੇ।
ਜੀ, ਜੀ।
ਪਰ ਆਪਣੇ ਕੋਈ ਇੱਥੇ ਜਾਂ ਗੌਰਮੈਂਟ ਵੱਲੋਂ ਲਾ ਲਓ ਕੋਈ ਸਹਾਇਤਾ ਨਾ ਮਿਲਣ ਕਰਕੇ ਜਾਂ ਕੋਈ ਜਾਗਰੂਕਤੀ ਨਾ ਕਰਕੇ, ਜਿਹੜੇ ਲੋਕਾਂ ਨੇ ਗਾੜੀ ਨੌਜਵਾਨਾਂ ਨੇ ਇੱਥੇ ਕੰਮ ਨਹੀਂ ਕੀਤਾ ਨਸਲ ਤੇ।
ਜੀ, ਜੀ। ਜੀ।
ਠੀਕ ਹੈ ਜੀ, ਇਹ ਮਿਕਸ ਬਰੀਡ ਵੱਲੇ ਚਲ ਗਈ।
ਜੀ।
ਠੀਕ ਹੈ ਜੀ। ਪਰ ਹੁਣ ਜਿਹੜਾ ਸਮਾਂ ਹੁਣ ਚੱਲ ਰਿਹਾ ਵੀਰ ਜੀ, ਫੇਰ ਨੀਲੀ ਰਾਵੀ ਦਾ ਰੁਝਾਨ ਵਧਿਆ ਜੀ।
ਅੱਛਾ ਜੀ।
ਠੀਕ ਹੈ ਜੀ। ਹੁਣ ਤੁਸੀਂ ਮੇਲੇ PDFA ਦਾ, BFA ਦਾ ਮੇਲਾ ਵੇਖੋ, ਤੇ ਉੱਥੇ ਨੀਲੀ ਦਾ ਬਹੁਤ ਰੁਝਾਨ ਵਧਿਆ, ਜਿਹਦੇ ਵਿੱਚ ਲੋਕਾਂ ਨੇ ਬਹੁਤ ਸੋਹਣੇ ਜਾਨਵਰ ਤਿਆਰ ਕਰਕੇ ਲਿਆਂਦੇ।
ਜੀ, ਜੀ। ਜੀ, ਜੀ।
ਤੇ BFA ਵੀ ਜੀ ਜਿਹੜਾ ਧਨੌਲਾ ਮੇਲਾ, ਉੱਥੇ ਵੀ ਆਪਣੀ ਨੀਲੀ ਰਾਵੀ ਤੁਹਾਨੂੰ ਦੱਸਿਆ ਕਿ ਮੱਝ ਫਸਟ ਰਹੀ ਸੀਗੀ।
ਜੀ।
ਤੇ ਬਾਅਦ ਚੋਂ ਜਨਵਰੀ ਦੇ ਵਿੱਚ ਜਿਹੜੀ ਵੀ ਹੈਗੀ PDFA ਵੱਲੋਂ ਕਰਾਇਆ ਗਿਆ ਮੇਲਾ, ਉਹ 'ਚ ਵੀ ਫਸਟ ਪ੍ਰਾਈਜ਼ ਸੀਗਾ।
ਜੀ।
ਤੇ ਹੁਣ ਫਰਵਰੀ ਦੇ ਵਿੱਚ ਜਿਹੜਾ ਮੇਲਾ ਹੋਇਆ PDFA ਦਾ, ਉੱਥੇ ਸੈਕਿੰਡ ਸੀਗੀ।
ਅੱਛਾ ਜੀ।
ਠੀਕ ਹੈ ਜੀ। ਗੱਲ ਕਰਦੇ ਹਾਂ ਵੀਰ ਜੀ ਨੌਜਵਾਨਾਂ ਦੀ, ਜਿਹੜਾ ਤੁਸੀਂ ਸਵਾਲ ਕੀਤਾ ਕਿ ਨੌਜਵਾਨ ਇੱਥੋਂ ਜਿਹੜੇ ਪਿਛਾਂਹ ਹੁੰਦੇ ਜਾ ਰਹੇ ਆ, ਉਹਦਾ ਕਾਰਨ ਕੀ ਆ?
ਜੀ, ਜੀ।
ਕਾਰਨ ਵੀਰ ਜੀ ਦੋ ਤਿੰਨ ਚੀਜ਼ਾਂ ਵਾ ਕਿ ਇੱਕ ਤੇ ਅੱਜ ਕੱਲ੍ਹ ਆਪਾਂ ਨੂੰ ਰਹਿ ਗਿਆ ਵਿਖਾਵਾ।
ਜੀ। ਜੀ, ਜੀ।
ਕਿ ਆਪਣਾ ਚਿੱਟੇ ਕੱਪੜੇ ਪਾਏ ਹੋਣ, ਮਹਿੰਗਾ ਫੋਨ ਹੱਥ 'ਚ ਹੋਵੇ।
ਜੀ, ਜੀ, ਜੀ।
ਤੇ ਇਹ ਚੀਜ਼ਾਂ ਨੇ ਨਾ ਆਪਾਂ ਨੂੰ ਮਾਰਤਾ।
ਜੀ, ਜੀ।
ਠੀਕ ਹੈ ਜੀ। ਦੁੱਧ ਆਪਾਂ ਡੇਅਰੀਆਂ ਤੋਂ ਲੈਂਦੇ ਆ।
ਜੀ, ਜੀ।
ਪਰ ਦੂਜੇ ਪਾਸੇ ਜਿਵੇਂ ਆਪਾਂ ਕੈਂਸਰ ਨਾਂ ਦੀ ਬਿਮਾਰੀ ਦਾ ਵੀ ਗੱਲ ਕਰੀਏ, ਉਹ ਵਧਣ ਡਈ ਆ।
ਜੀ, ਜੀ। ਵਧਣ ਡਈ।
ਠੀਕ ਹੈ ਜੀ। ਹਾਰਟ ਦੀਆਂ ਜਿਹੜੀਆਂ ਬਿਮਾਰੀਆਂ ਵਧਣ ਡੀਆਂ, ਉਹਦੇ ਰੀਜ਼ਨ ਕੀ ਆ ਕਿ ਨਕਲੀ ਦੁੱਧ ਮਾਰਕੀਟ ਦੇ ਵਿੱਚ ਆ ਰਿਹਾ।
ਜੀ, ਜੀ।
ਠੀਕ ਹੈ, ਆਪਾਂ ਘਰ 'ਚ ਤਿਆਰ ਕਰਕੇ ਖੁਸ਼ ਨਹੀਂ ਆ, ਪੱਠੇ ਪਾ ਕੇ ਖੁਸ਼ ਨਹੀਂ ਆ, ਠੀਕ ਆ।
ਜੀ, ਜੀ।
ਸੋ ਮੈਂ ਤੇ ਵੀਰ ਜੀ ਸਾਰਿਆਂ ਨੂੰ ਸੁਝਾਅ ਇਹ ਦਿੰਦਾ ਕਿ ਭਾਵੇਂ ਇੱਕ ਜਾਂ ਦੋ ਡੰਗਰ ਚੰਗੇ ਰੱਖੋ, ਪਰ ਨਸਲ ਤੇ ਕੰਮ ਕਰੋ। ਜੇ ਆਪਾਂ ਦੁੱਧ ਲੈਣਾ ਤੇ ਨਸਲ ਤੇ ਆਓ। ਇਹਦੇ ਵਿੱਚ ਪਹਿਲਾ ਸੀਗਾ BFA ਧਨੌਲੇ।
ਜੀ, ਜੀ।
ਠੀਕ ਹੈ ਜੀ, ਉੱਥੇ ਆਪਣੀ ਮੱਝ ਨੇ ਜਿਹੜਾ 20 ਕਿਲੋ 176 ਗ੍ਰਾਮ ਦੁੱਧ ਦਿੱਤਾ।
20 ਕਿਲੋ 176 ਗ੍ਰਾਮ।
ਹਾਂਜੀ, ਫਸਟ ਪ੍ਰਾਈਜ਼ ਜਿੱਤਿਆ ਸੀ ਉਹਨੇ। ਫਿਰ ਇਹ PDFA ਸੰਸਥਾ ਵੱਲੋਂ ਜਗਰਾਵੀਂ 1 ਜਨਵਰੀ ਦੇ ਵਿੱਚ ਮੇਲਾ ਕਰਵਾਇਆ ਗਿਆ, ਉਹ ਵੀ ਮਿਲਕਿੰਗ ਦਾ ਸੀਗਾ।
ਜੀ, ਜੀ।
ਉਹਦੇ ਵਿੱਚ ਇਹਨੇ ਜਿਹੜਾ 23,560 ਗ੍ਰਾਮ ਜਿਹੜਾ ਦੁੱਧ ਚੁਆਇਆ। ਠੀਕ ਹੈ ਜੀ।
ਫਿਰ ਹੁਣ ਤੀਜਾ ਜਿਹੜਾ ਮੇਲਾ ਹੋਇਆ ਸੀ PDFA ਦਾ, ਬਹੁਤ ਮਤਲਬ ਕਿ ਵਰਲਡ ਲੈਵਲ ਦਾ ਮੇਲਾ ਸੀਗਾ।
ਕਿੰਨੇ ਮਹੀਨੇ?
ਉੱਥੇ ਇਹ ਸੈਕਿੰਡ ਰਹੀ ਸੀਗੀ। ਇਹਨੇ 23 ਕਿਲੋ 960 ਗ੍ਰਾਮ ਜਿਹੜਾ ਦੁੱਧ ਚਵਾਇਆ ਜੀ। ਹਾਂ, ਤਿੰਨ ਮੇਲੇ ਸੀਗੇ। BFA 'ਚ ਟਰੈਕਟਰ ਜਿੱਤੀ ਸੀਗੀ ਤੇ ਬਾਕੀ ਇੱਥੇ ਜਿਹੜੇ ਸੀ ਰਾਸ਼ੀ ਸੀਗੀ। ਹਾਂਜੀ, ਠੀਕ ਹੈ ਜੀ। ਉਹ ਆਮਦਨੀ ਦਾ ਧੰਦਾ ਕਿਉਂ ਨਹੀਂ ਹੈ? ਕਿਉਂਕਿ ਇਹਦੇ 'ਚ ਆਪਾਂ ਧਿਆਨ ਨਹੀਂ ਦਿੰਦੇ। ਠੀਕ ਹੈ ਜੀ। ਇੱਕ ਤੇ ਜੀ ਸੀਮਨ ਸਿਲੈਕਸ਼ਨ ਕਰਨੀ ਆ, ਉਹ ਨਹੀਂ ਆਪਾਂ ਕਰਦੇ। ਗਾਂਹ ਬੱਚੇ ਦਾ ਰਿਕਾਰਡ ਤੱਕਰ ਨਹੀਂ ਪਤਾ।
ਜੀ ਜੀ।
ਜੇ ਆਪਾਂ ਸੀਮਨ ਸਿਲੈਕਸ਼ਨ ਕਰਾਂਗੇ ਵੀਰ ਜੀ, ਗਾਂਹ ਬੱਚਾ ਆਊ, ਤੁਹਾਨੂੰ ਪਤਾ ਹੋਊ ਕਿਹੜੀ ਬਰੀਡ ਦਾ, ਕਿਹੜੀ ਲਾਈਨ ਦਾ ਵਾ, ਠੀਕ ਹੈ ਜੀ। ਫਿਰ ਤੁਸੀਂ ਗਾਂਹ ਪੈਸੇ ਕਮਾ ਸਕਦੇ ਜੇ। ਨੌਜਵਾਨਾਂ ਵੀਰਾਂ ਨੂੰ ਇਹੋ ਹੀ ਅਪੀਲ ਆ ਵੀਰ ਜੀ, ਇਸ ਧੰਦੇ ਨਾਲ ਜੁੜੋ। ਆਪਾਂ ਫੋਰਨ ਦੀ ਵੀ ਹਾਲ ਵੇਖਣ ਹੀ ਡਏ ਆ, ਕੀ ਬਣਦੇ ਆ। ਆਪਾਂ ਜੇ 50-50 ਲੱਖ ਰੁਪਈਆ ਲਾ ਕੇ ਜਾ ਰਹੇ ਆ ਤੇ ਕੋਈ ਉੱਥੇ ਮੈਨੂੰ ਨਹੀਂ ਲੱਗਦਾ ਵੀ ਉੱਥੇ ਅੱਜ ਕੱਲ੍ਹ ਬਚਤ ਵਾਲੀ ਗੱਲ ਆ। ਸੋ ਜੇ ਕੋਈ ਵੀਰ ਉੱਥੇ 50 ਲੱਖ ਲਾਉਂਦਾ, ਮੈਂ ਕਹਿੰਦਾ ਇੱਥੇ 10 ਲੱਖ ਲਾ ਲਾ।
ਜੀ ਜੀ।
ਤੇ ਇੱਥੇ ਕਮਾਈ ਹੈਗੀ ਆ, ਬਾਹਰ ਨਾਲੋਂ ਇੱਥੇ ਜ਼ਿਆਦਾ ਕਮਾਈ ਆ ਵੀਰੇ।
ਜੀ, ਜੀ।
ਠੀਕ ਹੈ ਜੀ। ਫਿਰ ਵੀ ਮੇਰਾ ਜਿੱਥੋਂ ਤੱਕ ਕੋਸ਼ਿਸ਼ ਰਹਿੰਦੀ ਹੈ ਕਿ ਸਵੇਰ 2 ਘੰਟੇ ਤੇ ਸ਼ਾਮ ਨੂੰ ਆ ਕੇ ਇਹਨੂੰ 2 ਘੰਟੇ ਦੇਣੇ ਆ।
ਜੀ, ਜੀ।
ਬਾਕੀ ਫਾਦਰ ਸਾਹਿਬ ਵੀ ਸਾਰਾ ਕੁਝ ਸਾਂਭਦੇ ਆ। ਤੇ ਇਹਦੇ ਨਾਲ ਵੀ ਜੀ ਜਿਹੜੀ ਮੇਨ ਧਿਆਨ ਦੇਣ ਵਾਲੀ ਚੀਜ਼ ਆ, ਉਹ ਆ ਕਿ ਇਹਦੀ ਮੈਨੇਜਮੈਂਟ ਤੇ ਇਹਦੀ ਡਾਈਟ। ਠੀਕ ਹੈ ਜੀ। ਮੈਨੇਜਮੈਂਟ ਦੇ ਵਿੱਚ ਇਹ ਨਹੀਂ ਆ ਕਿ ਆਪਾਂ ਪਸ਼ੂ ਰੱਖੇ ਆ ਤੇ ਉਹਦੇ ਸਾਫ਼ ਸਫਾਈ ਵੱਲ ਧਿਆਨ ਨਹੀਂ ਦੇਣਾ। ਤੇ ਦੂਜੇ ਨੰਬਰ ਤੇ ਇਹ ਆ ਕਿ ਜਿਹੜੀ ਖੁਰਾਕ ਦਿੰਦੇ ਆ, ਉਹ ਸਹੀ ਦਿਓ।
ਜੀ ਜੀ।
ਠੀਕ ਹੈ ਜੀ। ਕੋਈ ਆਪਾਂ ਉਹਨੂੰ ਮਾੜਾ ਦਾਣਾ ਨਾ ਪਾਓ। ਠੀਕ ਹੈ ਜੀ। ਜਦੋਂ ਤੁਸੀਂ ਘਰ ਦਾ ਵੀ ਵੰਡ ਪਾ ਰਹੇ, ਮਾੜਾ ਨਾ ਪਾਓ ਉਹਨੂੰ। ਠੀਕ ਹੈ ਜੀ। ਪਹਿਲੀ ਗੱਲ, ਅੱਜ ਕੰਪਨੀਆਂ ਚੰਗੀਆਂ ਆ ਰਹੀਆਂ ਫੀਡ ਦੇ ਵਿੱਚ। ਹੁਣ ਤੁਹਾਨੂੰ ਉਹ ਕੱਟੀ ਆ 5 ਮਹੀਨੇ ਦੀ ਦਿਖਾਵਾਂਗੇ। ਠੀਕ ਹੈ ਜੀ। ਲੋਕਾਂ ਕੋਲ 2-2 ਸਾਲ ਦੀਆਂ ਕੱਟੀਆਂ ਜਿਹੜੀਆਂ ਖਲੋਤੀਆਂ ਨਹੀਂ ਸੂਤਰ ਆਉਂਦੀਆਂ, ਕਿ ਬਣਦੀਆਂ ਨਹੀਂ ਆ, ਹਨਾ। ਚੰਗੇ ਮੈਨੇਜਮੈਂਟ ਦਿਓਗੇ ਤੇ ਵੀਰ ਜੀ ਅੱਜ ਕੱਲ੍ਹ 16 ਮਹੀਨਿਆਂ ਦੇ ਵਿੱਚ ਜਿਹੜੀ ਕੱਟੀ ਤਿਆਰ ਹੋ ਜਾਂਦੀ ਆ, ਸਿਰਫ ਖੁਰਾਕ ਦੇ ਸਿਰ ਤੇ।
ਸਿਰਫ ਖੁਰਾਕ ਦੇ ਸਿਰ। ਜੀ, ਜੀ।
ਠੀਕ ਹੈ ਜੀ। ਸੁਖਬੀਰ ਬਾਦਲ ਜੀ ਨੇ ਦੋ ਮੱਝਾਂ ਲਿਆਂਦੀਆਂ ਸੀਗੀਆਂ ਪਾਕਿਸਤਾਨ ਤੋਂ।
ਜੀ, ਜੀ।
ਉਹਨਾਂ ਦੀ ਜਿਵੇਂ ਅਗਾੜੀ ਬਰੀਡ ਆ ਰਹੀ ਹੈ, ਸ਼ਹਿਨਸ਼ਾਹ ਬੁੱਲ ਤੇ ਬਾਦਲ ਬੁੱਲ ਜਿਹੜਾ ਵਾ, ਮਤਲਬ ਕਿ ਵਧੀਆ ਵਾ, ਕਿਉਂਕਿ ਨੀਲੀ ਰਾਵੀ ਦੇ ਵਿੱਚ ਆਪਾਂ ਗੱਲ ਕਰੀਏ ਤੇ ਪਾਕਿਸਤਾਨ ਬਹੁਤ ਅੱਗੇ ਆਪਣੇ ਤੋਂ।
ਜੀ, ਜੀ।
ਠੀਕ ਹੈ ਜੀ। ਸੋ ਉਹ ਇੱਕ ਬੁੱਲ ਆਏ ਤਾਂ ਉਹਨਾਂ ਦਾ ਅਗਾੜੀ ਸੀਮਨ ਵੀ ਮਿਲਦਾ ਆ। ਤੇ ਆਪਾਂ ਉਹਦੀ ਗੱਲ ਕਰਦੇ ਹਾਂ ਕਿ ਹੁਣ ਜੇ ਆਪਾਂ ਨਸਲ ਗਾਂਹ ਵਧਾਉਣੀ ਆ ਨਾ, ਤੇ ਉਹਨਾਂ ਦਾ ਸੀਮਨ ਵਰਤਣਾ ਚਾਹੀਦਾ।
ਜੀ, ਜੀ।
ਠੀਕ ਹੈ ਵੀਰ ਜੀ। ਤੇ ਦੂਜੀ ਗੱਲ ਕਰਦੇ ਤੁਸੀਂ ਕੰਪੀਟੀਸ਼ਨਾਂ ਦੀ।
ਜੀ, ਜੀ।
ਕੰਪੀਟੀਸ਼ਨਾਂ 'ਚ ਵੇਖੋ ਵੀਰ ਜੀ, ਸਿੱਧੀ ਗੱਲ ਆ ਕਿ ਮੇਲੇ ਕਰਾਉਣੇ ਚਾਹੀਦੇ ਸਰਕਾਰ ਨੂੰ। ਹੁਣ ਜਗਰਾਵੀਂ ਆਪਾਂ ਗੱਲ ਕਰਦੇ ਹਾਂ, ਜਗਰਾਵੀਂ ਮੇਲਾ ਹੁੰਦਾ ਵਾ, ਠੀਕ ਹੈ ਜੀ, ਉੱਥੋਂ ਦੇ ਲੋਕਾਂ ਦਾ ਰੁਝਾਨ ਵਧਿਆ।
ਜੀ, ਜੀ।
ਠੀਕ ਆ। ਅਸੀਂ ਇਹ ਅਪੀਲ ਕਰਨਾ ਚਾਹੁੰਦੇ ਕਿ ਮਾਝੇ 'ਚ ਵੀ ਕਰਵਾਓ।
ਜੀ।
ਜੇ ਇੱਥੇ ਵੀ ਹੁਣ ਲਾਲਜੀਤ ਭੁੱਲਰ ਜੀ ਆ, ਆਪਾਂ ਕਹਿੰਦੇ ਇੱਥੇ ਮੇਲਾ ਕਰਵਾਓ ਮਾਝੇ ਦੇ ਵਿੱਚ, ਅੰਮ੍ਰਿਤਸਰ ਦੀ ਧਰਤੀ ਤੇ ਕਰਵਾਓ, ਇੱਥੋਂ ਦੇ ਲੋਕਾਂ ਦਾ ਵੀ ਰੁਝਾਨ ਪੈਦਾ ਹੋਵੇ।
ਜੀ, ਜੀ।
ਦੂਜੀ ਗੱਲ ਵੀਰ ਜੀ, ਗੁਰਜੀਤ ਰਾਣਾ ਜੀ ਆ, ਵੇਖੋ ਕਿੱਡੀ ਤਗੜੀ ਸ਼ਖਸੀਅਤ ਆ। ਠੀਕ ਹੈ ਜੀ। ਉਹਨਾਂ ਨੂੰ ਨੀਲੀ ਰਾਵੀ ਨਾਲ ਬਹੁਤ ਪਿਆਰ ਆ।
ਅੱਛਾ ਜੀ।
ਠੀਕ ਹੈ ਜੀ। ਉਹਨਾਂ ਦੇ ਕੋਲ ਖੁਦ ਕੋਲ ਡੰਗਰ ਬਹੁਤ ਤਗੜੇ ਤਗੜੇ ਆ। ਠੀਕ ਹੈ ਜੀ। ਤੇ ਬਾਕੀ ਇਹ ਕਿ ਜਿਹਨੂੰ ਦਿਲੋਂ ਖਿੱਚਿਆ ਜਾਂ ਜਿਹਨੇ ਕੁਝ ਕਰਨਾ ਪਿਆਰ ਨਾਲ।
ਵੀ ਡਿਪੈਂਡ ਕਰਦਾ।
ਜੀ, ਜੀ।
ਫਸਟ ਨੰਬਰ ਤੇ ਵੰਡ, ਪਸ਼ੂ ਦੀ ਕੀਮਤ ਬਹੁਤ ਹੋ ਗਈ ਆ।
ਜੀ, ਜੀ, ਜੀ।
ਤੇ ਉਹਦੇ ਮੁਕਾਬਲੇ ਦੁੱਧ ਜਿਹੜਾ ਉਹਦਾ ਕੀਮਤ ਬਹੁਤ ਘੱਟ ਆ ਗਈ।
ਜੀ, ਜੀ।
ਬਾਕੀ ਜਿਹੜਾ ਰੁਝਾਨ ਘਟਣ ਦੀ ਆ, ਨੌਜਵਾਨਾਂ ਦੇ ਵਿੱਚ ਮਿਹਨਤ ਦੀ ਘਾਟ ਆ ਗਈ ਆ।
ਜੀ, ਜੀ।
ਪਰੰਤੂ ਫੇਰ ਵੀ ਇੰਨਾ ਨਹੀਂ ਸਾਨੂੰ ਸੋਚਣਾ ਚਾਹੀਦਾ। ਤੁਸੀਂ ਜਾਂਦੇ ਜੇ, ਵੇਖੋ ਬਾਹਰ ਲੋਕਾਂ ਨੇ ਬੜੇ ਬੜੇ ਸੋਹਣੇ ਸ਼ੈੱਡ ਬਣਾਏ ਆ।
ਯਾਨੀ ਕਿ ਜਿਹੜੇ ਅੱਗੇ ਦੋ ਦੋ ਚਾਰ ਚਾਰ ਰੱਖਦੇ, ਜੇ ਉਹਨਾਂ ਬੰਦ ਕੀਤੇ ਆ ਤੇ ਸ਼ੈੱਡ ਤੇ 30-30, 40-40 ਡੰਗਰ ਵੀ ਆ ਗਏ ਆ।
ਜੀ ਜੀ।
ਸਭ ਤੋਂ ਘਾਟ ਪੈਣ ਡਈ ਆ ਜਿਹੜਾ ਨਕਲੀ ਦੁੱਧ ਬਣ ਕੇ ਆਈ ਜਾਂਦਾ ਅਗਾੜੀ। ਹੁਣੇ ਤੁਸੀਂ ਆਰਡਰ ਦੇ ਕੇ ਆਓ ਉੱਥੇ ਕਿਸੇ ਨੂੰ ਤੇ ਉਹ 2 ਮਿੰਟ ਤੁਹਾਨੂੰ ਬਣਾ ਦੂਗਾ ਪਨੀਰ, ਕਿੱਥੋਂ ਬਣੇਗਾ? ਉਹ ਨਕਲੀ ਦੁੱਧ ਆ ਵਾ। ਬਾਕੀ ਜੇ ਸਾਡੇ ਮੱਝ ਦਾ ਦੁੱਧ ਜਾਂ ਗਾਂ ਦਾ ਦੁੱਧ ਜੇ ਗਿਣੀਏ ਤੇ ਉਹ ਇੱਕ ਬੰਦੇ ਨੂੰ ਛਟਾਂਕ ਵੀ ਨਹੀਂ ਮਿਲਣ ਡਿਆ ਉਸ ਹਿਸਾਬ ਦੇ ਹਿਸਾਬ ਨਾਲ।
ਜੀ ਜੀ।
ਮਤਲਬ ਇਹ ਤੇ ਸਰਕਾਰ ਨੂੰ ਚਾਹੀਦਾ ਇਹ ਤੇ ਨੱਥ ਪਾਵੇ, ਨਕਲੀ ਦੁੱਧ ਨਾ ਬਣੇ। ਸਾਨੂੰ ਕਿਸਾਨਾਂ ਨੂੰ ਇਸ ਕੰਮ ਦੇ ਡੇਅਰੀ ਫਾਰਮ ਦੇ ਵਿੱਚ ਅੱਗੇ ਆਉਣਾ ਚਾਹੀਦਾ।
ਜੀ।
ਤੋ ਮੈਂ ਤੇ ਹਰ ਘਰ ਨੂੰ ਅਪੀਲ ਕਰਦਾ ਵਾਂ ਕਿ ਹਰ ਘਰ ਨੂੰ 5-7 ਮਰਲੇ ਆਪਣੀ ਸਬਜ਼ੀ ਬੀਜਣੀ ਚਾਹੀਦੀ ਆ।
ਜੀ ਜੀ।
15 ਤੋਂ ਕਨਾਲ ਕਮਾਦ ਜ਼ਰੂਰ ਲਾਉਣਾ ਚਾਹੀਦਾ, ਗੁੜ ਦੀ ਵਰਤੋਂ ਹੋਣੀ ਚਾਹੀਦੀ ਆ। ਤੇ ਦੁੱਧ ਜਿਹੜਾ ਵਾਗਾ, ਭਾਵੇਂ ਇੱਕ ਮੱਝ ਹੀ ਰੱਖ ਕੇ ਆਪਣਾ ਵਰਤੋ, ਆਪਣੇ ਬੱਚਿਆਂ ਨੂੰ ਸਹੀ ਦੁੱਧ ਦਿਓ, ਸਹੀ ਖੁਰਾਕ ਦਿਓ ਤੇ ਤੁਹਾਡਾ ਜਿਹੜੀਆਂ ਬਿਮਾਰੀਆਂ ਤੋਂ ਛੁਟਕਾਰਾ ਹੋ ਜਾਏਗਾ। ਅਸੀਂ ਆਪਣੀਆਂ ਸਿਹਤਾਂ ਲਈ ਖਿਆਲ ਰੱਖੀਏ। ਅੱਜ 40 ਸਾਲ ਦਾ ਬੰਦਾ ਹੁੰਦਾ, 40 ਸਾਲ ਦੀ ਜਨਾਨੀ ਔਰਤ, ਸਾਰਾ ਬਲੱਡ ਪ੍ਰੈਸ਼ਰ ਆ, ਸ਼ੂਗਰ ਆ, ਸਾਰਾ ਕੁਝ ਇਹ ਸਾਡੇ ਨਾ ਖਿਆਲ ਰੱਖਣ ਚ, ਕੇਅਰ ਨਾ ਕਰਨ ਚ ਸਾਡੀ ਬਾਡੀ ਦਾ ਔਰ ਖਾਣ ਪੀਣ ਦੇ ਵਿੱਚ। ਲੋਕੀ ਆਖੀ ਜਾਂਦੇ ਖਾਣ ਪੀਣ ਸਾਡਾ ਬਹੁਤ ਖਰਾਬ ਹੋਇਆ। ਜੇ ਅਸੀਂ ਆਪਣੀ ਬਿਲਕੁਲ ਸਹੀ ਘਰ ਤੋਂ ਹੀ ਵਰਤੋਂ ਕਰਾਂਗੇ ਤੇ ਸਾਡਾ ਖਾਣ ਪੀਣ ਖਰਾਬ ਨਹੀਂ ਹੋ ਸਕਦਾ, ਪਰੰਤੂ ਅਸੀਂ ਬਜ਼ਾਰੀ ਚੀਜ਼ਾਂ ਤੇ ਚਲੇ ਗਏ ਹਾਂ, ਜੋ ਤਲੀਆਂ ਚੀਜ਼ਾਂ ਖਾਈ ਜਾਂਦੇ ਆਂ। ਸਰ, ਉਧਰੋਂ ਬੱਚਿਆਂ ਨੂੰ ਡੱਕਣਾ ਚਾਹੀਦਾ। ਜੇ ਅਗਾਂਹ ਸਾਡੀਆਂ ਨਸਲਾਂ ਨੂੰ ਸੁਧਾਰਨਾ ਤੇ ਜੇ ਸਾਡੇ ਨਸਲਾਂ ਨੂੰ ਸਹੀ ਰੱਖਣਾ ਤੇ ਬਿਮਾਰੀਆਂ ਤੋਂ ਬਚਣਾ ਤੇ ਮੇਰੀ ਅਪੀਲ ਆ ਸਾਰੇ ਲੋਕਾਂ ਨੂੰ, ਖਾਸ ਕਰਕੇ ਪੰਜਾਬੀਆਂ ਨੂੰ, ਇਹਨਾਂ ਤੇ ਹੈਗੇ ਆ, ਮਤਲਬ ਪੰਜਾਬੀ ਆ, ਇਹਨਾਂ ਨੂੰ ਆਪਣੇ ਘਰ ਦੇ ਦੁੱਧ ਦੀ, ਘਰ ਦੀਆਂ ਚੀਜ਼ਾਂ ਦੀ ਵਰਤੋਂ ਕਰਨੀ ਚਾਹੀਦੀ। ਸਾਨੂੰ ਤੇ ਥੋੜ੍ਹੀ ਜਿਹੀ ਚੀਜ਼ ਲੂਣ ਲਾਣ ਹੀ ਮੰਗਾਉਣਾ ਚਾਹੀਦਾ ਬਾਹਰੋਂ, ਬਾਕੀ ਸਾਰਾ ਸਾਨੂੰ ਆਪਣੇ। ਬਾਕੀ ਮੈਂ ਇੱਕ ਹੋਰ ਸੁਨੇਹਾ ਦੇਣਾ ਚਾਹੁੰਦਾ ਸਾਰਿਆਂ ਨੂੰ, ਲੋਕਾਂ ਨੂੰ, ਆਹ ਜਿਹੜੇ ਵੱਡੇ ਵੱਡੇ ਪੈਲਸਾਂ ਦੇ ਵਿੱਚ ਤੁਸੀਂ ਵਿਆਹ ਕਰਦੇ ਜੇ, ਕਰਜ਼ੇ ਚੁੱਕ ਲੈਂਦੇ ਜੇ, ਇਹਤੋਂ ਬਚੋ।
ਜੀ ਜੀ।
ਆਪਣੇ ਨਾ ਕਰਜ਼ੇ ਚੁੱਕੋ, ਸਾਦਾ ਵਿਆਹ ਕਰ ਲਓ। ਜਿਹਨੇ ਵਿਆਹ, ਮੁੰਡੇ ਵਾਲੇ ਆ, ਉਹ ਵੀ ਆਖਣ ਵੀ ਅਸੀਂ ਸਾਦੇ ਕਰਨਾ ਤੇ ਕੁੜੀ ਵਾਲੇ ਵੀ ਆਖਣ ਸਾਦਾ ਕਰਨਾ।
ਜੀ ਜੀ।
ਸਿੰਪਲ ਵਿਆਹ ਕਰੋ, ਬਚੋ ਖਰਚਿਆਂ ਤੋਂ ਜੇ।
ਜੀ ਜੀ।
ਔਰ ਡੰਗਰ ਵੀ ਮੇਰੇ ਕੋਲ ਬਹੁਤ ਵਧੀਆ ਵਧੀਆ ਰਹੇ ਆ, ਚੰਗੇ ਰਹੇ। ਉਸ ਸਮੇਂ ਦੇ ਮੁਕਾਬਲੇ ਵਿੱਚ 12-13 ਲੀਟਰ ਵਾਲੀ ਦੁੱਧ ਬੜੀ ਤਕੜੀ ਮੱਝ ਹੁੰਦੀ ਤੇ ਉਦੋਂ ਇਹਨਾਂ ਦਾ ਕੰਪੀਟੀਸ਼ਨ ਨਹੀਂ, ਮੇਲੇ ਨਹੀਂ, ਤੇ ਮੇਰੇ ਕੋਲ ਇੱਕ 17 ਲੀਟਰ ਵਾਲੀ ਦੁੱਧ ਵੀ ਮੱਝ ਰਹੀ ਆ।
ਜੀ ਜੀ।
ਤੇ ਮੁੜ ਕੇ ਹਾਰਟ ਅਟੈਕ ਹੋ ਕੇ ਉਹ ਮਰ ਗਈ। ਬੜੀ ਤਕੜੀ ਮੱਝ ਸੀ। ਚੰਗੇ ਡੰਗਰ ਰਹੇ, ਸੋਹਣੇ ਡੰਗਰ ਰੱਖੇ ਅੱਜ ਤੱਕ। ਹੁਣ ਵੀ ਆ ਮੱਝਾਂ ਆਂਦੀਆਂ ਸੀ ਜਿਹੜੀਆਂ, ਚਲੋ ਅਸੀਂ ਆਪ ਨਹੀਂ ਚਵਾਈਆਂ, ਅਗਾੜੀ ਚਵਾਉਣ ਡਏ ਆਂ। ਦੋ ਮੱਝਾਂ ਆਂਦੀਆਂ ਸੀ ਨੀਲੀ ਰਾਵੀ ਦੀਆਂ, ਝੋਟੀ ਇੱਕ ਆਂਦੀ ਹੁਣ ਆ ਫੇਰ ਸਾਡੇ ਕੋਲ ਆ, ਮੇਰੇ ਕੋਲ ਸੂਈ ਆ, ਆਪਣੇ 2.5 ਕੁ ਸਾਲਾਂ ਦੀ ਝੋਟੀ ਆ, ਬਹੁਤ ਸੋਹਣੀ ਝੋਟੀ ਆ। ਉਹਦਾ ਅਸੀਂ ਗਾਂਹ ਬਰੀਡ ਪੈਦਾ ਕਰਨ ਡਏ ਆਂ। ਇਸ ਵੇਲੇ ਉਹਨੇ ਕੱਟਾ ਦਿੱਤਾ, ਉਹ ਵੀ ਪਾਲਾਂਗੇ।
ਜੀ ਜੀ।
ਗਾਂਹ ਅਸੀਂ ਉਹਦਾ ਫਲ ਲੈ ਕੇ ਅਸੀਂ ਇਹ ਨਸਲ ਨੂੰ ਗਾਂਹ ਤਿਆਰ ਕਰਾਂਗੇ ਆਪਣੇ ਘਰ ਦੇ ਨਸਲ। ਕਾਹਦਾ ਟਾਈਮ ਪਾਸ ਆ, ਇਕੱਲੇ ਬੈਠੇ। ਮੈਨੂੰ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਸਮਾਂ ਬੀਤ ਜਾਂਦਾ। ਸਵੇਰੇ ਉੱਠਦੇ ਆਂ, ਮੱਝਾਂ ਦੁਆਲੇ ਹੋ ਗਏ ਆ, ਚੋਈਆਂ, ਪੱਠੇ ਪਾਏ ਆ, ਪਾਣੀ ਡਾਹਿਆ, ਇੱਧਰ ਗਏ ਆ, ਜੇ ਕਿਤੇ ਥੋੜ੍ਹਾ ਬੜਾ ਸ਼ਹਿਰ ਨੂੰ ਚਲੇ ਗਏ, ਤਕਾਲਾਂ ਪੈ ਗਈਆਂ, ਆਣ ਕੇ ਫੇਰ ਉਸੇ ਕੰਮ ਤੇ ਹੋ ਗਏ। ਟਾਈਮ ਪਾਸ ਬਹੁਤ ਵਧੀਆ, ਇਹ ਦੋਸਤ ਆ ਸਾਡੇ। ਡੰਗਰ ਜਿਹੜੇ ਆ ਨਾ, ਜਿਹੜਾ ਸਭ ਤੋਂ ਵਧੀਆ ਦੋਸਤ ਆ ਤੁਹਾਡਾ ਇਹ, ਤੁਸੀਂ ਜੇ ਟਾਈਮ ਪਾਸ ਕਰਦੇ ਜੇ ਤੇ ਉਹ ਬਹੁਤ ਵਧੀਆ। ਨਾਲੇ ਤੇ ਚਲੋ ਘਰ ਦੀਆਂ ਚੀਜ਼ਾਂ, ਦੁੱਧ ਘਰ ਦਾ ਮਿਲ ਗਿਆ, ਗਾਂਹ ਕੋਈ ਚੰਗਾ ਡੰਗਰ ਮਿਲ ਗਿਆ। ਇਸ ਵੇਲੇ ਡੰਗਰ ਦੀ ਕੀਮਤ ਬਹੁਤ ਬਹੁਤ ਹੈ, 3-3, 5-5, 7-7 ਲੱਖ ਰੁਪਈਆ ਨੀਲੀ ਦਾ ਜਾਣ ਡਿਆ।
ਜੀ ਜੀ ਜੀ।
ਤੋ ਇਸ ਕਰਕੇ ਇੱਕ ਤੇ ਇਹ ਫਾਇਦਾ ਵੀ ਸਾਨੂੰ ਪੈਸੇ ਵੀ ਆ ਜਾਣਗੇ, ਦੂਜਾ ਗੱਲ ਹੈ ਸਾਡਾ ਟਾਈਮ ਪਾਸ ਬਹੁਤ ਵਧੀਆ। ਡੰਗਰਾਂ ਨਾਲ ਪਿਆਰ ਕਰੋ।
ਨਾਲੇ ਸ਼ੁੱਧ ਚੀਜ਼
ਤੇ ਆਪਣੇ ਘਰ ਦੀ ਚੀਜ਼ ਖਾਣ ਡਏ ਆ, ਸਾਰਾ ਕੁਝ। ਇਹ ਤੇ ਹੈਗਾ ਨਾ ਵੀ ਪਿਓਰ ਚੀਜ਼ ਆ, ਜਿਹੜਾ ਅਸੀਂ ਦੁੱਧ ਤਿਆਰ ਕਰਨ ਡਏ ਆਂ, ਉਹ ਬਾਜ਼ਾਰੋਂ ਥੋੜ੍ਹਾ ਮਿਲ ਜਾਏਗਾ ਦੁੱਧ। ਸੋ ਇਸ ਕਰਕੇ ਮਤਲਬ ਬਹੁਤ ਖੁਸ਼ੀ ਆ, ਟਾਈਮ ਪਾਸ ਬਹੁਤ।